ਸਾਧ ਸੰਗਤ ਜੀ, ਸਿਆਣੇ ਸੱਚ ਕਹਿੰਦੇ ਨੇ, ਸਰਦਾਰ ਜਿਹੜਾ ਹੁੰਦਾ ਨਾ, ਸਰਦਾਰ ਹੀ ਹੁੰਦਾ ਹੈ, ਭਾਵੇਂ ਜੇਬ ਚੋਂ ਖਾਲੀ ਹੋਵੇ। ਤੇ ਜਿਹੜਾ ਨੰਗ ਹੁੰਦਾ ਨਾ, ਉਹ ਨੰਗਪੁਣਾ ਆਪਣਾ ਨਹੀਂ ਵਿਖਾਉਣੋਂ ਹਟਦਾ, ਪਰ ਉਹਨੂੰ ਥੋੜ੍ਹੀ ਜਿਹੀ ਉਹਦੇ ਕੋਲ ਸ਼ੋਹਰਤ ਆ ਜੇ, ਉਹ ਆਵਦੀ ਨੰਗਪੁਣਾ ਵਿਖਾ ਕੇ ਰੱਖਦਾ ਹੈ। ਇਹੋ ਹਾਲ ਲਾਭੂ ਉਗੋਕੇ, ਲੋਕ ਕਹਿੰਦੇ ਲਾਭ ਸਿੰਘ ਉਗੋਕੇ, ਮੈਂ ਨਹੀਂ, ਮੈਂ ਲਾਭੂ ਉਗੋਕੇ ਕਵਾਂਗਾ। ਸਾਡੇ ਵੀ ਹਲਕੇ 'ਚ ਹੈਗਾ ਇਹਨਾਂ ਝਾੜੂ ਪੋਚੇ ਵਾਲਿਆਂ ਦਾ, ਕਹਿੰਦੇ ਬੋਲ ਬਾਣੀ ਉਹਦਾ ਹੀ ਮਾੜਾ ਹੈ, ਆਪਾਂ ਮਿਲੇ ਤਾਂ ਨਹੀਂ ਕਦੀ ਉਹਨੂੰ, ਕਹਿੰਦੇ ਬੋਲ ਬਾਣੀ ਉਹਦਾ ਹੀ ਮਾੜਾ ਹੈ। ਤੇ ਆਹ ਵੇਖੋ, ਉਹ ਛੈਣੇ ਵਾਲੇ ਸਰਪੰਚ ਜਿਹੜਾ ਸਰਦਾਰ ਏ, ਤੇ ਜਦੋਂ ਉਹਨੇ ਐ ਉਂਗਲ ਕਰਕੇ, ਲਾਭੂ ਉਗੋਕੇ ਨੇ ਐ ਉਂਗਲ ਕਰਕੇ ਉਹਨੂੰ ਗੱਲ ਕਹੀ ਏ, ਤੇ ਉਸ ਨੇ ਵੀ ਜੱਟ ਨੇ ਫਿਰ ਉਂਗਲ ਦਾ ਜਵਾਬ ਉਂਗਲ ਨਾਲ ਐ ਕਰਕੇ ਦਿੱਤਾ ਹੈ। ਪਹਿਲਾਂ ਉਹ ਸਰਦਾਰ ਵਧੀਆ ਤਰੀਕੇ ਨਾਲ ਗੱਲ ਕਰਦਾ ਸੀ, ਤੇ ਇਹ ਬੰਦੇ ਨੇ ਉਸ ਬੰਦੇ ਨੂੰ ਅੱਜ ਕਤਲ ਕਰਵਾਇਆ ਹੈ। ਤੇ ਲਾਭੂ ਉਗੋਕੇ ਨੇ ਕਰਵਾਇਆ ਕਤਲ, ਜਿਹੜਾ ਸਰਪੰਚ, ਛੈਣੇ ਵਾਲਾ ਸਰਪੰਚ ਹੈ ਨਾ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਲਾਭੂ ਉਗੋਕੇ ਨੇ ਕਰਵਾਇਆ ਹੈ।